ਹਾਂ ਸਰ, ਅ, ਜਨਮ ਅਸ਼ਟਮੀ ਮੌਕੇ ਤੇ ਆਏ ਹੋ, ਜਦ ਨਤਮਸਤਕ ਹੋਣ ਆਏ, ਕੀ ਕਹਿਣਾ ਚਾਹੁੰਦੇ ਹੋ?
ਜਨਮ ਅਸ਼ਟਮੀ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਆਪਣੇ ਪਰਿਵਾਰ ਵੱਲੋਂ, ਖਾਸ ਕਰਕੇ ਆਪਣੇ ਪਿਤਾ ਜੀ ਵੱਲੋਂ ਸਮੁੱਚੇ ਸੰਸਾਰ ਦੇ ਵਿੱਚ ਵਸਦੇ ਲੋਕਾਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਜੋ ਸੰਦੇਸ਼ ਪ੍ਰਭੂ ਸ਼੍ਰੀ ਕ੍ਰਿਸ਼ਨ ਪੂਰਨ ਮਾਨਵਤਾ ਨੂੰ ਦੇ ਕੇ ਗਏ ਹੈ, ਆਪਸੀ ਭਾਈਚਾਰੇ ਦਾ, ਪ੍ਰੇਮ ਦਾ, ਸਤਿਕਾਰ ਦਾ ਤੇ ਸੱਚਾਈ ਨਾਲ ਖੜੇ ਹੋਣ ਦਾ, ਉਸ ਸੰਦੇਸ਼ ਨੂੰ ਅੱਜ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਕਿ ਆਪਣੇ ਹਿਰਦੇ ਦੇ ਵਿੱਚ ਵਸਾਈਏ, ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੇ ਦਿੱਤੇ ਹੋਏ ਸ਼ਬਦਾਂ ਦੇ ਨਾਲ ਜੋੜੀਏ। ਉਹਨਾਂ ਦੇ ਖਾਸ ਕਰਕੇ ਅੱਜ ਦਾ ਜਿਹੜਾ ਮਾਹੌਲ ਪੂਰੇ ਦੁਨੀਆ ਦੇ ਵਿੱਚ ਬਣਿਆ ਹੋਇਆ, ਉਹਦੇ ਵਿੱਚ ਇੱਕ ਜਿਹੜਾ ਉਹਨਾਂ ਦਾ ਪਿਆਰ ਦਾ ਸੰਦੇਸ਼ ਉਹ ਲੈ ਕੇ ਚੱਲੀਏ। ਮੈਂ ਫਿਰ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਰਮਾਤਮਾ ਆਪਣੇ ਸ਼ਬਦਾਂ ਦੇ ਨਾਲ ਜੋੜੇ, ਆਪਣੇ ਵਚਨ ਦੇ ਨਾਲ ਜੋੜੇ ਤੇ ਆਉਣ ਵਾਲੇ ਹਿੰਦੁਸਤਾਨ ਦਾ ਸਮਾਂ ਜਿਹੜਾ ਹੋਵੇ ਉਹ ਸਭ ਤੋਂ ਸੁਨਹਿਰਾ ਸਮਾਂ ਹੋਵੇ। ਜੈ ਸ਼੍ਰੀ ਕ੍ਰਿਸ਼ਨ।
ਸਰ, ਇੱਕ ਔਨ ਸਪੀਚ ਤੁਸੀਂ ਬਹੁਤ ਵਧੀਆ ਸੁਨੇਹਾ ਦਿੱਤਾ, ਪਿਆਰਾ ਸੁਨੇਹਾ ਦਿੱਤਾ ਵ੍ਰਿਕਸ਼ ਲਗਾਉਣ ਦਾ, ਉਹ ਦੱਸ ਦਿਓ ਮਾੜਾ ਜਿਹਾ।
ਮੈਂ ਸਮੁੱਚੇ ਪ੍ਰਬੰਧਕ ਕਮੇਟੀਆਂ ਨੂੰ ਇੱਕ ਗੁਜ਼ਾਰਿਸ਼ ਕਰੂੰਗਾ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਨਾਲ, ਖਾਸ ਕਰਕੇ ਮੀਡੀਆ ਦੇ ਮਾਧਿਅਮ ਦੇ ਨਾਲ, ਕਿ ਇੱਕ ਅੱਜ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹ ਜਿਹੜੇ ਅੱਜ ਖਾਸ ਕਰਕੇ ਬੱਚੇ ਜਿਹੜੇ ਪ੍ਰਭੂ ਸ਼੍ਰੀ ਕ੍ਰਿਸ਼ਨ ਦੇ ਸਰੂਪ ਬਣ ਕੇ ਆਏ ਆ, ਉਹਨਾਂ ਨੂੰ ਇੱਕ ਇੱਕ ਬੂਟਾ, ਕਿਉਂਕਿ ਸਾਨੂੰ ਇਹ ਜ਼ਰੂਰ ਪਤਾ ਹੈਗਾ ਕਿ ਕੌਣ-ਕੌਣ ਅੱਜ ਸਰੂਪ ਬਣ ਕੇ ਆਏ ਨੇ, ਉਹਨਾਂ ਨੂੰ ਇੱਕ ਇੱਕ ਬੂਟਾ ਜ਼ਰੂਰ ਭੇਟ ਕਰਨ। ਉਹ ਬੱਚੇ ਆਪਣੇ ਘਰ ਜਾ ਕੇ ਉਹ ਬੂਟਾ ਲਾਉਣ। ਜਿਵੇਂ ਜਿਵੇਂ ਬੱਚੇ ਦੀ ਉਮਰ ਵਧੇ, ਉਸ ਬੂਟੇ ਦੀ ਉਮਰ ਵਧੇ। ਨਾ ਕੇਵਲ ਉਹ ਇੱਕ ਬਹੁਤ ਵੱਡਾ ਸੰਦੇਸ਼ ਸਾਨੂੰ ਵਾਤਾਵਰਨ ਦਾ ਦੇਊਗਾ, ਬਟ ਇਹ ਵੀ ਇੱਕ ਸੰਦੇਸ਼ ਮਿਲੂਗਾ ਕਿ ਅਸੀਂ ਜਿਵੇਂ ਬੱਚਿਆਂ ਦੀ ਪਾਲਣਾ ਕਰਦੇ ਹਾਂ, ਆਪਾਂ ਆਪਣੇ ਉਸ ਵ੍ਰਿਕਸ਼ ਦੀ ਪਾਲਣਾ ਕਰੀਏ। ਸੋ ਮੇਰੀ ਬੇਨਤੀ ਸਮੁੱਚੇ ਪ੍ਰਬੰਧਕ ਕਮੇਟੀਆਂ ਨੂੰ ਇਹੀ ਹੈ ਕਿ ਅੱਜ ਤੋਂ ਬਾਅਦ ਭਾਵੇਂ ਆਉਣ ਵਾਲੇ ਜਨਮ ਅਸ਼ਟਮੀ ਦੇ ਤਿਉਹਾਰ ਤੇ, ਭਾਵੇਂ ਕੱਲ੍ਹ ਪਰਸੋਂ, ਆਪਾਂ ਉਹਨਾਂ ਨੂੰ ਇੱਕ ਇੱਕ ਬੂਟਾ ਜ਼ਰੂਰ ਦਈਏ। ਉਹ ਆਪਣੇ ਘਰ ਦੇ ਵਿੱਚ ਜਾ ਕੇ ਆਪਣੇ ਬੱਚੇ ਦਾ ਨਾਮ ਦਾ ਇੱਕ।